ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ। ਅਸੀਂ ਖੜੇ ਹਾਂ ਫੋਕਲ ਪੁਆਇੰਟ ਦੇ ਸਟਾਰ ਇਨਕਲੇਵ ਸਟਾਰ ਇਨਕਲੇਵ ਖੜੇ ਹਾਂ, ਜਿੱਥੇ ਜਿਸ ਪਰਿਵਾਰ ਦੇ ਨਾਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਨੂੰ ਕਈ ਵਾਰ ਬਿਆਨ ਕਰਨਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹਨਾਂ ਦਾ ਬੇਟਾ ਆਸਟ੍ਰੇਲੀਆ ਵਿੱਚ ਰਹਿੰਦਾ ਸੀ, ਦੋ ਹਜ਼ਾਰ ਉੱਨੀ ਤੋਂ ਉੱਥੇ ਕੰਮ ਕਰ ਰਿਹਾ ਸੀ। ਪਰਿਵਾਰ ਦਾ ਉਹ ਭਵਿੱਖ ਸੀ, ਪਰਿਵਾਰ ਦੇ ਲਈ ਉਹ ਦਿਨ ਰਾਤ ਇੱਕ ਕਰ ਰਿਹਾ ਸੀ। ਪਰ ਜੋ ਮੰਦਭਾਗੀ ਘਟਨਾ ਜਿਹੜੀ ਘਟੀ ਪੱਚੀ ਜਨਵਰੀ ਨੂੰ, ਪੱਚੀ ਜਨਵਰੀ ਨੂੰ ਦੱਸਿਆ ਜਾ ਰਿਹਾ ਪਰਿਵਾਰ ਵਾਲਿਆਂ ਮੁਤਾਬਿਕ ਕਿ ਉੱਥੋਂ ਸਿਡਨੀ ਰਹਿੰਦਾ ਸੀ, ਪੱਚੀ, ਛੱਬੀ, ਸਤਾਈ ਦੀ ਛੁੱਟੀ ਸੀ ਤੇ ਆਪਣੇ ਮਿੱਤਰਾਂ ਦੇ ਨਾਲ ਤੇ ਆਪਣੇ ਜਾਣਕਾਰਾਂ ਦੇ ਨਾਲ ਉਹ ਘੁੰਮਣ ਗਿਆ। ਘੁੰਮਣ ਜਾ ਰਿਹਾ ਸੀ ਤੇ ਅਚਾਨਕ ਥੋੜਾ ਜਦੋਂ ਉੱਥੇ ਜਾ ਰਿਹਾ ਸੀ ਤਾਂ ਪਾਣੀ ਥੋੜਾ ਦਿਖਾਈ ਦਿੱਤਾ, ਲੱਗਦਾ ਸੀ ਪਾਣੀ ਥੋੜਾ। ਜਦੋਂ ਉੱਥੇ ਲੰਘਣ ਲੱਗੇ, ਪਤਾ ਨਹੀਂ ਕਿ ਉਹ ਪਾਣੀ ਦੀ ਡ- ਜਿਹੜਾ ਡੂੰਘਾ ਡੂੰਘਾਈ ਦਿਖਾਈ ਨਹੀਂ ਦਿੱਤੀ ਤੇ ਉਹ ਪਾਣੀ ਦੇ ਵਿੱਚ ਜਿਹੜੇ ਡਿੱਗ ਗਏ। ਜਿਹੜਾ ਡਿੱਗਿਆ ਸੀ ਇੱਥੇ ਫੋਕਲ ਪੁਆਇੰਟ ਸਟਾਰ ਇਨਕਲੇਵ ਦਾ ਸਚਿਨ ਤੇ ਉਹਦੇ ਨਾਲ ਇੱਕ ਉਹਦਾ ਮਿੱਤਰ ਸੀ, ਉਹਨਾਂ ਦੋਨਾਂ ਦੀ ਉੱਥੇ ਪਾਣੀ ਵਿੱਚ ਡਿੱਗਣ ਕਰਕੇ ਜਾਂ ਡੁੱਬਣ ਕਰਕੇ ਮੌਤ ਹੋ ਗਈ। ਦੋਸਤੋ, ਇਸ ਤੋਂ ਮਾੜੀ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ ਕਿ ਪਰਿਵਾਰ ਵਿਆਹ ਦੀ ਤਿਆਰੀ ਕਰ ਰਿਹਾ ਸੀ, ਫਰਵਰੀ ਮਹੀਨੇ ਵਿੱਚ ਉਹਦੇ ਵਿਆਹ ਦੀ ਤਿਆਰੀਆਂ ਹੋਣੀਆਂ ਸਨ, ਵਿਆਹ ਹੋਣਾ ਸੀ, ਪਰ ਇਹ ਜੋ ਮੰਦਭਾਗੀ ਘਟਨਾ ਜਿਹੜੀ ਘਟੀ, ਉਹ ਕਿਸੇ ਸ਼ਬਦਾਂ ਦੇ ਵਿੱਚ ਵੀ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਆਓ ਸੁਣਦੇ ਹਾਂ ਉਹਨਾਂ ਦੇ ਪਿਤਾ ਜੀ ਨਾਲ ਕੀ ਗੱਲਬਾਤ ਜਿਹੜੀ ਹੋਈ ਹੈ, ਇਸ ਮਾਮਲੇ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਸਚਿਨ।
ਰੋਹਿਤ ਖੰਨਾ।
ਤੇ ਜਿਹੜੇ ਅ, ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਉਹ ਕੀ ਲੱਗਦੇ ਸੀ?
ਮੇਰੇ ਕਜ਼ਨ ਬ੍ਰਦਰ ਸੀ, ਛੋਟਾ ਭਰਾ ਸੀ।
ਜੀ, ਤੇ ਅ, ਕਿਵੇਂ ਹੋਇਆ, ਤੁਹਾਨੂੰ ਪਤਾ ਲੱਗਿਆ ਉਹਦੇ ਬਾਰੇ ਜਾਣ?
ਐਕਚੁਅਲੀ ਵੀਕਐਂਡ ਤੇ ਉਹਦਾ ਸ਼ੌਂਕ ਸੀ ਘੁੰਮਣ ਦਾ ਹਮੇਸ਼ਾ। ਜਦੋਂ ਛੁੱਟੀਆਂ ਹੋਣੀਆਂ ਦੋ ਤਿੰਨ, ਉਹਨੇ ਘੁੰਮਣ ਵਾਸਤੇ ਜਾਣਾ ਆਪਣੀ ਫਿਓਂਸੀ ਨਾਲ ਤੇ ਨੈਕਸਟ ਮੰਥ ਉਹਦੀ ਮੈਰਿਜ ਸੀ। ਹੁਣ ਵੀ ਜਿੱਥੇ ਗਏ ਸੀ ਘੁੰਮਣ, ਉਹ ਸਿਡਨੀ ਤੋਂ ਛੇ ਘੰਟੇ ਔਰ ਬ੍ਰਿਸਬਨ ਦੇ ਵਿੱਚ ਸ- ਸਫ਼ਰ ਸੀ ਉਹ, ਤੇ ਉੱਥੇ ਪਾਣੀ 'ਚ ਗਏ ਨੇ ਤੇ ਪਾਣੀ ਵੀ ਕੋਈ ਐਡਾ ਉਹ ਨਹੀਂ ਸੀ, ਉੱਥੇ ਪੰਜ ਪੰਜ ਸਾਲ ਦੇ ਬੱਚੇ ਵੀ ਨਹਾਉਂਦੇ ਪਏ ਸਨ। ਤੇ ਅੱਗੇ ਜਿਵੇਂ ਗਏ ਨੇ, ਅੱਗੇ ਪਰਮਾਤਮਾ ਜਾਣੇ ਪਾਣੀ ਖਤਮ ਹੋਇਆ, ਰੇਤ ਆਈ ਹੈ, ਖੱਡਾ ਆਇਆ। ਦੋਵੇਂ ਬਚਪਨ ਦੇ ਦੋਸਤ ਸਨ, ਸਾਹਿਲ ਤੇ ਸਚਿਨ, ਦੋਨੋਂ ਹੀ ਅੰਦਰ ਚਲੇ ਗਏ। ਬਲਕਿ ਸਚਿਨ ਦੀ ਵਾਈਫ ਨੇ ਪਿੱਛੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਫੜ ਲਿਆ। ਤੁਰੰਤ ਰੈਸਕਿਊ ਟੀਮ ਆਈ ਉੱਥੇ, ਰੈਸਕਿਊ ਟੀਮ ਨੇ ਬਾਹਰ ਕੱਢਿਆ ਤੇ ਪਰ ਉਹ ਤਬ ਤੱਕ
ਜਿਹੜੇ ਰੈਸਕਿਊ ਟੀਮ ਹੈ, ਉਹਨਾਂ ਨਾਲ ਕੋਈ ਗੱਲ ਹੋਈ ਹੋਵੇ, ਕੀ ਦੱਸਦੇ, ਕਿੰਨਾ ਕੁ ਡੂੰਘਾ ਖੱਡਾ ਸੀਗਾ ਜੀ ਇਹ?
ਦੇਖੋ, ਗੱਲਾਂ ਕਈ ਆਉਂਦੀਆਂ, ਕੋਈ ਖੱਡਾ ਕਹਿ ਰਿਹਾ, ਕੋਈ ਗਾਬ ਕਹਿ ਰਿਹਾ ਕਿ ਗਾਬ ਸੀ, ਉਹ ਪਾਣੀ ਖਤਮ ਹੋ ਜਾਂਦਾ, ਰੇਤ ਸੀ, ਰੇਤ ਅੰਦਰ ਖਿੱਚ ਕੇ ਲੈ ਗਈ, ਉਹ ਰੇਤ ਅੰਦਰ ਚਲੀ ਗਈ।
ਅ- ਆਪਾਂ ਨੂੰ ਮਤਲਬ ਪਤਾ ਨਹੀਂ ਹੈ ਵੀ ਉਹ ਖੱਡਾ ਸੀ ਜਾਂ ਕੀ ਸੀਗਾ ਜੀ?
ਕੁਛ ਨਾ। ਕੁਛ ਨਹੀਂ ਪਤਾ ਜੀ ਇਸ ਬਾਰੇ ਸਾਡੇ ਨਾਲ।
ਆਪਣੇ ਆਪਣੇ ਕਜ਼ਨ ਦਾ ਨਾਂ ਕੀ ਸੀਗਾ ਜੀ?
ਸਚਿਨ ਖਿੱਲਨ।
ਆਪਣਾ ਸ- ਸਚਿਨ ਸੀਗਾ?
ਹਾਂਜੀ।
ਦੂਜਾ ਜਿਹੜਾ ਇਹਦਾ ਦੋਸਤ ਸੀਗਾ ਜੀ?
ਸਾਹਿਲ ਬਤਰਾ।
ਉਹ ਉਹ ਕਿੱਥੋਂ ਦੇ ਸੀਗੇ ਜੀ?
ਉਹ ਕਰਨਾਲ ਤੋਂ ਨੇ ਜੀ।
ਅੱਛਾ, ਇਹ ਸ਼ੁਰੂ ਤੋਂ ਮਤਲਬ ਦੋ ਦੋਸਤ ਰਹੇ ਹੈ।
ਇਹ ਬਚਪਨ ਸ਼ੁਰੂ ਤੋਂ ਦੋਸਤ ਨੇ ਹੈ।
ਤੇ ਤੁਹਾਡਾ ਕਿਹੜਾ ਸ਼ਹਿਰ ਹੈ ਜੀ?
ਮੇਰਾ ਪੇਵਾ।
ਅੱਛਾ, ਪੇਵਾ ਤੋਂ ਤੁਸੀਂ ਹੈਗੇ ਆ।
ਹਾਂਜੀ।
ਇਹ ਤੁਸੀਂ ਫਿਰ ਇਹਨਾਂ ਨਾਲ ਮਤਲਬ ਸ਼ੁਰੂ ਤੋਂ ਹੀ ਹੈ ਨਾ?
ਹਾਂਜੀ, ਸ਼ੁਰੂ ਤੋਂ ਪਰਿਵਾਰਿਕ ਰਿਸ਼ਤੇਦਾਰੀ ਹੈ, ਕੁਝ ਪਿਆਰ ਬਹੁਤ ਜ਼ਿਆਦਾ ਹੈ, ਜਿਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਵੀ ਦੁੱਖ ਸਾਰੇ ਪਰਿਵਾਰ ਤੇ ਹੀ ਆ ਗਿਆ ਸਾਡੇ ਤੇ, ਸਾਡਾ ਤੇ ਸਾਰਾ ਕੁਝ ਲੁੱਟਿਆ ਗਿਆ ਜੀ।
ਲੁੱਟਿਆ ਗਿਆ ਜੀ। ਹੁਣ ਕੀ ਦੱਸਦੇ ਆ ਵੀ ਮ- ਮਤਲਬ ਬੋਡੀ ਕਦੋਂ ਤੱਕ ਉਮੀਦ ਆਉਣ ਦੀ?
ਲੁੱਟਿਆ ਗਿਆ। ਬੋਡੀ ਜੀ ਵੈਡਨਸਡੇ ਨੂੰ ਸਵੇਰੇ ਆਣੀ ਹੈ, ਸਾਢੇ ਚਾਰ ਵਜੇ ਦਿੱਲੀ ਪਹੁੰਚੇਗੀ। ਵੈਡਨਸਡੇ ਦਾ ਹੀ ਸੰਸਕਾਰ ਰੱਖਿਆ ਜੀ ਦੋ ਵਜੇ ਦਾ।
ਤੇ ਉਹ ਕੌਣ ਲੈ ਕੇ ਆ ਰਿਹਾ ਕੋਈ ਕੀ?
ਉੱਥੋਂ ਸਾਰਾ ਉੱਥੋਂ ਦੀ ਇੱਕ ਸੰਸਥਾ ਹੈ, ਉਹਨਾਂ ਨੇ ਸਾਰਾ ਸਿਸਟਮ ਉਠਾਇਆ। ਸਿਸਟਰ ਛੋਟੀ ਉੱਥੇ ਹੈ, ਉਹਨਾਂ ਦੇ ਹਸਬੈਂਡ ਨੇ, ਉਹ ਆ ਰਹੇ ਨੇ ਨਾਲ।
ਅੱਛਾ, ਉਹ ਨਾਲ ਨਾਲ ਆਉਣਗੇ ਜੀ।
ਹਾਂ। ਹਾਂਜੀ, ਪੇਰੈਂਟਸ ਨੇ ਨਾਲ।
ਜਿਹੜੇ ਤੁਹਾਨੂੰ ਪਤਾ ਲੱਗਿਆ ਹੋਵੇ ਵੀ ਜਿਹੜੇ ਆਪਣੇ ਉੱਥੇ ਬੰਦੇ, ਆਪਣੀ ਕਮਿਊਨਿਟੀ ਰਹਿੰਦੀ ਹੈ ਭਾਰਤ ਦੀ ਹੈ, ਪੰਜਾਬ ਦੀ, ਉਹ ਮਤਲਬ ਸਹਾਇਤਾ ਕਰ ਰਹੇ ਕੁਛ ਆਪਣੀ?
ਹਾਂਜੀ, ਕਾਫੀ ਉੱਥੇ ਕਾਫੀ ਹੈਲਪ ਹੋ ਰਹੀ ਹੈ। ਉੱਥੋਂ ਦੀ ਜਿਹੜੀ ਵੀ ਸੰਸਥਾ ਬਣੀ ਹੋਈ ਹੈ, ਉਹਨਾਂ ਨੇ ਸਾਨੂੰ ਬਹੁਤ ਮਦਦ ਕੀਤੀ ਹੈ ਜੀ।
ਅੱਛਾ, ਉਹ- ਉਹਨਾਂ ਨੇ ਮਤਲਬ ਕਾਫੀ ਇਹਦੇ ਵਿੱਚ ਜੀ।
ਉਹਨਾਂ ਨੇ ਹੈਲਪ ਕੀਤੀ। ਹਾਂਜੀ।
ਤੇ ਹੋਰ ਤੁਸੀਂ ਮਤਲਬ ਇੱਥੇ ਇੱਥੇ ਕੀ- ਕੀ ਆਪਣੀ ਜਿਹੜੀ ਅਪ- ਆਪਣੀ ਪ- ਭਾਰਤ ਸਰਕਾਰ ਹੈਗੀ ਹੈ, ਇਹਨਾਂ ਨੇ ਕੋਈ ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼?
ਨਹੀਂ ਜੀ, ਸਾਡੇ ਨਾਲ ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ। ਭਾਰਤ ਸਰਕਾਰ ਤੇ ਬਹੁਤ ਦੂਰ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਕੋਈ ਪੰਜਾਬ ਸਰਕਾਰ ਦੇ ਵੀ ਕਿਸੇ ਬੰਦੇ ਨੇ ਗੱਲ ਨਹੀਂ ਹੋਈ ਕਿਸੇ ਨਾਲ।
ਇਹ ਇਸ ਗੱਲ ਨੂੰ ਨਾਲੇ ਮਤਲਬ ਹਫ਼ਤੇ ਤੋਂ ਵੱਧ ਬੀਤ ਗਿਆ।
ਜੀ, ਵੱਧ ਹੋ ਗਿਆ ਜੀ।
ਮਤਲਬ ਅੱਜ ਤੱਕ ਕਿਸੇ ਨੂੰ ਮਤਲਬ
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ ਜੀ।
ਵੀ ਸਾਡੇ ਬੰਦੇ ਬਾਹਰ ਗਏ ਸੀ ਰੋਜੀ ਰੋਟੀ ਵਾਸਤੇ ਤੇ ਉੱਥੇ
ਨਾ ਜੀ। ਉਹ ਵੋਟਾਂ ਵਾਸਤੇ ਉਹ ਵੋਟਾਂ ਵਾਸਤੇ ਹੀ ਆਉਂਦੇ ਨੇ ਜੀ, ਉਂਝ ਨਹੀਂ ਆ ਸਕਦੇ ਨੇ ਜੀ।
ਠੀਕ ਠੀਕ ਹੈ, ਬਸ ਸਰਕਾਰਾਂ ਨੇ ਕੋਈ ਬਹੁਤੀ ਜ਼ਿਆਦਾ ਸਿੰਪਥੀ ਨਹੀਂ ਦਿਖਾਈ।
ਹੈ ਹੀ ਨਹੀਂ ਕੁਝ, ਬਹੁਤੀ ਕੀ, ਹੈ ਹੀ ਨਹੀਂ ਜੀ ਕੁਝ।
ਅੱਛਾ, ਜਿਵੇਂ ਸਰਦਾਰ ਜੀ ਦੱਸਦੇ ਵੀ ਹੁਣ ਇਹਨਾਂ ਦਾ ਮਤਲਬ ਆਮਦਨੀ ਦਾ ਸਾਧਨ ਵੀ ਕੋਈ ਹੈ ਨਹੀਂਗਾ।
ਕੋਈ ਸਾਧਨ ਨਹੀਂ ਜੀ, ਉਹ ਬੱਚਾ ਸੀ, ਉਹੀ ਸਾਰਾ ਕੁਝ ਕਰਦਾ ਸੀ।
ਹੁਣ ਇਹਨਾਂ ਦੀ ਉਮਰ ਵੀ ਕਾਫੀ ਜ਼ਿਆਦਾ ਹੈ ਵੀ।
ਔਰ ਬਿਲਕੁਲ ਬਿਲਕੁਲ ਜੀ, ਬਿਲਕੁਲ, ਉਹੀ ਸਾਰਾ ਕੁਝ ਕਰਦਾ ਸੀ, ਉਹੀ ਜੋ ਵੀ ਕਰਨਾ ਉਹਦੇ ਤੇ ਡਿਪੈਂਡ ਸੀ। ਉਹਨੇ ਇਹਨਾਂ ਨੂੰ ਬਸ ਇਹੀ ਕਹਿੰਦਾ ਸੀ, ਤੁਸੀਂ ਪਰਵਾਹ ਨਹੀਂ ਕਰਨੀ, ਮੈਂ ਬੈਠਾ।
ਠੀਕ ਹੈ।
ਤੇ ਹੁਣ ਮਤਲਬ ਹੁਣ ਹੁਣ ਪਰਵਾਹ ਹੀ ਪਰਵਾਹ ਕਰਨੀ ਪੈਣੀ ਨਾ।
ਕੋਠੀ ਸਾਰਾ ਕੁਝ ਕਰਨੀ ਪੈਣੀ ਜੀ, ਲੋਨ ਵੀ ਖੜੇ ਨੇ।
ਤੁਸੀਂ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ ਕੋਈ ਵੀ ਤੁਹਾਨੂੰ ਕੋਈ ਆਮਦਨੀ ਮਾੜੀ ਮੋਟੀ ਹੈਲਪ ਕੀਤੀ ਜਾਵੇ?
ਬਿਲਕੁਲ ਜੀ, ਬਿਲਕੁਲ। ਬਿਲਕੁਲ, ਸਰਕਾਰ ਨੂੰ ਮੰਗ ਕਰਨੇ ਆ ਜੀ, ਵੱਧ ਤੋਂ ਵੱਧ ਜੋ ਸਾਡੀ ਤੁਸੀਂ ਮਦਦ ਕਰ ਸਕਦੇ ਹੋ ਤਾਂ ਕਰੋ।
ਮੇਰਾ ਬੇਟਾ ਸੀ ਜੀ ਸਚਿਨ ਖਿੱਲਨ, ਜਿਹੜਾ ਇੱਥੇ ਸਿਡਨੀ ਦੋ ਹਜ਼ਾਰ ਉੱਨੀ 'ਚ ਗਿਆ ਸੀ। ਉੱਥੇ ਉਹਦੇ ਨਾਲ ਮਿਸ ਹੈਪਨਿੰਗ ਹੋ ਗਈ। ਪੱਚੀ ਛੱਬੀ, ਚੌਵੀ, ਪੱਚੀ, ਛੱਬੀ ਦੀ ਤਰੀਕ ਉੱਥੇ ਛੁੱਟੀ ਸੀ ਸਿਡਨੀ। ਉਹ ਥੋੜ੍ਹਾ ਦੂਰ ਘੁੰਮਣ ਗਏ ਸੀ, ਉੱਥੇ ਥੋੜ੍ਹਾ ਥੋੜ੍ਹਾ ਪਾਣੀ ਸੀ ਗਿੱਟੇ ਗਿੱਟੇ। ਬਸ ਪਤਾ ਨਹੀਂ ਕੀ ਹਾਦਸਾ ਵਾਪਰਿਆ, ਉਹ ਉੱਥੇ ਡੁੱਬ ਗਏ, ਉਹ ਐਕਸਪਾਇਰ ਹੋ ਗਏ ਦੋਨੋਂ। ਦੋ ਦੋਸਤ ਸੀ ਉਹ, ਇੱਕ ਸਚਿਨ ਖਿੱਲਨ ਸੀ, ਇੱਕ ਉਹਦਾ ਨਾਲ ਦਾ ਦੋਸਤ ਸਾਹਿਲ ਬੱਤਰਾ ਸੀ, ਦੋਨੋਂ ਐਕਸਪਾਇਰ ਹੋ ਗਏ ਉੱਥੇ।
ਉੱਥੇ ਜਿੱਥੇ ਤੁਸੀਂ ਦੱਸ ਰਹੇ ਹੋ ਮਿਸ ਹੋਈ ਹੈ, ਉੱਥੇ ਕੋਈ ਖੱਡਾ ਵਗੈਰਾ ਪਿਆ ਹੋਇਆ ਸੀਗਾ ਜੀ?
ਨਹੀਂ, ਇਹ ਨਹੀਂ ਪਤਾ ਜੀ ਇਸ ਬਾਰੇ, ਖੱਡਾ ਸੀ ਜਾਂ ਕੀ ਸੀ, ਬਸ ਉਹ ਪਾਣੀ ਦੇ ਅੰਦਰ ਹੀ ਚਲੇ ਗਏ। ਸ਼ਾਇਦ ਕੋਈ ਖੱਡਾ ਹੀ ਹੋਏਗਾ ਜਾਂ ਬਹੁਤ ਡੂੰਘਾ ਸੀ ਉਹ ਖੱਡਾ, ਕਿਵੇਂ ਸੀ, ਕਾਈ ਸੀ, ਕੀ ਕੁਛ ਨਹੀਂ ਪਤਾ ਜੀ।
ਇਹ ਕਦੋਂ ਕੱਢੇ, ਕਿੰਨੀ ਦੇਰ ਬਾਅਦ?
ਇਹ ਰੈਸਕਿਊ ਆਪਰੇਸ਼ਨ ਵਾਲਿਆਂ ਨੇ ਕੱਢੇ ਜੀ ਉੱਥੋਂ, ਦਸ ਪੰਦਰਾਂ ਮਿੰਟ ਲੱਗ ਗਏ ਉਹਨਾਂ ਨੂੰ ਕੱਢਦੇ ਕੱਢਦੇ। ਹਾਂਜੀ ਹਾਂਜੀ।
ਐਕਸਪਾਇਰ ਹੋ ਚੁੱਕੇ ਸੀਗੇ ਤੇ ਹਸਪੀਟਲ ਵਗੈਰਾ ਲੈ ਕੇ ਜਾਣ ਦੀ
ਐਕਸਪਾਇਰ ਹੋ ਚੁੱਕੇ ਸੀ। ਹੋਸਪਿਟਲ ਲੈ ਗਏ, ਪਰ ਉਹਨਾਂ ਨੇ ਉਹਨਾਂ ਨੂੰ ਡੈੱਡ ਘੋਸ਼ਿਤ ਕਰਤਾ ਜੀ ਉੱਥੇ, ਕਹਿੰਦੇ ਡੈੱਡ।
ਹੋਰ ਕੌਣ ਕੌਣ ਸੀ ਉਹਨਾਂ ਦੇ ਪਰਿਵਾਰਕ ਮੈਂਬਰ ਉਸ ਟਾਈਮ ਦੇ?
ਬਸ ਉਹ ਦੋਨੋਂ ਸੀ, ਨਾਲ ਉਹਨਾਂ ਦੋਨਾਂ ਦੀ ਵਾਈਫ ਸੀ, ਨਾਲ ਇੱਕ ਮੁੰਡਾ ਹੋਰ ਵੀ ਸੀ। ਪਰ ਉਹਨਾਂ ਨੇ ਵੀ ਥੋੜ੍ਹੀ ਟਰਾਈ ਕੀਤੀ ਉਹਨਾਂ ਨੂੰ ਖਿੱਚਣ ਦੀ, ਪਰ ਖਿੱਚੇ ਨਹੀਂ ਜਾ ਸਕੇ ਉਹਨਾਂ ਕੋਲੋਂ ਵੀ।
ਅੱਛਾ ਜੀ।
ਉਹਦੀ ਜਿਹੜੀ ਮੰਗੇਤਰ ਸੀ, ਉਹਨੂੰ ਵੀ ਚੋਟ ਲੱਗੀ ਉਹਨੂੰ ਬਚਾਉਂਦੇ ਬਚਾਉਂਦੇ, ਪਰ ਉਹ ਹੱਥ ਆਇਆ ਹੀ ਨਹੀਂ, ਉਹ ਬਸ ਥੱਲੇ ਚਲਾ ਗਿਆ ਕਿਤੇ।
ਹਾਂਜੀ।
ਤੇ ਜਿਹੜਾ ਦੂਜਾ ਮੁੰਡਾ ਸੀਗਾ ਜੀ, ਉਹ
ਅਮ
ਉਹ ਵੀ ਉਹ ਮੈਰਿਡ ਸੀ, ਉਹਦੇ ਬਲਕਿ ਬੱਚਾ ਹੋਣ ਵਾਲਾ ਜੀ, ਉਹ ਸੱਤ ਮਹੀਨੇ ਦਾ, ਉਹਦੀ ਵਹੁਟੀ ਦੇ ਪੇਟ 'ਚ ਬੱ- ਮਤਲਬ ਬੱਚਾ ਵੀ ਹੈ ਉਹਦੀ।
ਮੈਰਿਡ ਸੀਗਾ?
ਉਹ ਉਹ ਬੇਟੀ ਉਹ ਵੀ ਨਾਲ ਸੀਗੀ ਜੀ?
ਉਹ ਵੀ ਨਾਲ ਸੀ ਜੀ। ਹਾਂਜੀ, ਉਹ ਚਾਰ ਜਣੇ ਸੀ ਜੀ ਉਹ।
ਕਿਹੜੀ ਜਗ੍ਹਾ ਸੀਗੇ ਜੀ ਉੱਥੇ?
ਇਹ ਸਿਡਨੀ ਤੋਂ ਅੱਗੇ ਸੀ ਕੋਈ ਸਟੇਸ਼ਨ, ਨਹੀਂ ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ। ਉੱਥੇ ਦੋ ਤਿੰਨ ਸੌ ਕਿਲੋਮੀਟਰ ਦੂਰ ਸੀ ਜੀ।
ਕਿ ਕਿਹੜੇ ਸਾਲ 'ਚ ਗਏ ਸੀਗੇ ਜੀ?
ਇਹ ਦੋ ਹਜ਼ਾਰ ਉੱਨੀ 'ਚ ਗਏ ਸੀ ਜੀ।
ਅਹ ਉੱਥੇ ਕੀ ਕੰਮ ਕਾਰ ਕਰਦੇ ਸੀਗੇ ਜੀ?
ਉੱਥੇ ਦੇ ਜੀਜਾ ਜੀਜੇ ਦੀ ਫੈਕਟਰੀ ਹੈ ਜੀ, ਇਹਦੀ ਕਿਚਨ ਵਗੈਰਾ ਸਮਾਨ ਬਣਾਉਂਦੇ।
ਮਤਲਬ ਆਪਣੀ ਭੈਣ ਕੋਲੇ ਗਿਆ ਰਹਿੰਦਾ ਸੀਗਾ ਜੀ।
ਆਪਣੀ ਭੈਣ ਕੋਲ ਰਹਿੰਦਾ ਸੀ, ਉਹਨਾਂ ਕੋਲ ਜੋਬ ਕਰਦਾ ਸੀ।
ਤੇ ਹੁਣ ਫਿਰ ਅਹ, ਵਿਆਹ ਵਗੈਰਾ?
ਵਿਆਹ ਇਹਦੀ ਸਗਾਈ ਕੀਤੀ ਸੀ, ਉਹਨੇ ਨਿਆਣਾ ਸੀ ਫਰਵਰੀ ਜੀ ਦੇ ਵਿਆਹ ਵਾਸਤੇ।
ਸਾਡੇ ਵਿਆਹ ਵਾਸਤੇ ਇਸ ਇਸੇ ਮਹੀਨੇ ਮਤਲਬ?
ਹਾਂਜੀ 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 ਜੀ।
ਤੇ ਅਹ, ਸਰਦਾਰ ਜੀ, ਤੁਹਾਡੇ ਕਿੰਨੇ ਬੱਚੇ ਹੈ ਜੀ?
ਬਸ। ਮੇਰੇ ਚਾਰ ਬੱਚੇ ਨੇ ਜੀ, ਦੋ ਉੱਥੇ ਰਹਿੰਦੇ ਨੇ ਜੀ, ਦੋ ਇੱਥੇ ਨੇ ਜੀ, ਮੇਰੇ ਕੋਲ ਨੇ ਦੋ।
ਤੇ ਤੁਹਾਡੀ ਗੱਲਬਾਤ ਹੋਈ ਸੀ? ਕਿੰਨਾ ਕੁ ਪਰਿਵਾਰ?
ਮੇਰੀ ਗੱਲਬਾਤ ਹੋਈ ਸੀ ਜੀ, ਉਹਦੀ ਤੇਈ ਤਰੀਕ ਨੂੰ ਹੋਈ ਸੀ। ਮੇਰੀ ਮੈਰਿਜ ਐਨੀਵਰਸਰੀ ਹੁੰਦੀ ਹੈ, ਮੈਨੂੰ ਵਿਸ਼ ਕੀਤਾ ਉਹਨੇ। ਕਹਿੰਦਾ ਸੀ, ਪਾਪਾ, ਤੁਹਾਡੇ ਵਾਸਤੇ ਸਮਾਨ ਲੈ ਕੇ ਆਵਾਂ।
ਤੇ ਸਰਦਾਰ ਜੀ, ਅਹ, ਉਹ ਆਪਣਾ ਕੋਈ ਆਮਦਨ ਦਾ ਸਾਧਨ ਇਸ ਤੋਂ ਬਿਨਾਂ ਕੋਈ ਹੈ ਵੀ ਕੋਈ?
ਬਸ ਇਹਦੇ 'ਤੇ ਡਿਪੈਂਡ ਸੀ ਜੀ ਅਸੀਂ ਜ਼ਿਆਦਾ।
ਅੱਛਾ ਜੀ, ਇਹੀ ਮਤਲਬ ਅਹ, ਕਮਾ ਕਮਾਈ ਵਾਲਾ ਸਾਧਨ ਮਤਲਬ?
ਇਹੀ ਇਹੀ ਜ਼ਿਆਦਾ ਪੈਸੇ, ਮਤਲਬ ਜਿਵੇਂ ਘਰ ਵੀ ਇਹਨੇ ਬਣਾਇਆ ਸੀ, ਹੁਣ ਵੀ ਸਾਰਾ ਖਰਚਾ ਇਹੀ ਦਿੰਦੇ ਸੀ।
ਸਾਰਾ ਖਰਚਾ ਇਹੀ ਕਰਦਾ ਸੀ।
ਹਾਂਜੀ
ਤੇ ਸਰਕਾਰਾਂ ਵੱਲੋਂ, ਮਤਲਬ ਇੱਥੋਂ ਵੱਲੋਂ ਇੱਥੋਂ ਵੱਲੋਂ ਕੋਈ ਸਹਾਇਤਾ ਮਿਲੇਗੀ ਆਪਾਂ ਨੂੰ?
ਹਾਂਜੀ ਹਾਂਜੀ ਉੱਥੇ ਬੇਟੀ ਦੱਸਦੀ ਕੁਛ ਐਨ ਜੀ ਓ ਹੈਗੇ ਨੇ ਉੱਥੇ, ਉਹ ਉਹਨਾਂ ਦੀ ਹੈਲਪ ਕਰ ਰਹੇ ਨੇ। ਆਪਾਂ ਉਹ ਐਨ ਜੀ ਓ ਵਾਲਿਆਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਔਖੀ ਘੜੀ ਸਾਡਾ ਸਾਥ ਦਿੱਤਾ। ਪਰ ਇੱਥੋਂ ਦੀ ਸਰਕਾਰ ਨੇ ਸਾਡੇ ਨਾਲ ਕੋਈ ਅੱਜ ਤੱਕ ਕੋਈ ਨਾ ਬੰਦਾ ਆਇਆ ਸਾਡੇ ਕੋਲ, ਨਾ ਕੋਈ ਕੰਟੈਕਟ ਕੀਤਾ ਕਿਸੇ ਨੇ।
ਕੋਈ ਕੋਈ ਤੁਸੀਂ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਤੋਂ?
ਸਰਕਾਰ ਇਹ ਜੇ ਉਹਨਾਂ ਕੋਲ ਹੋ ਸਕਦਾ ਕੁਛ ਸਾਡੀ ਹੈਲਪ ਕਰ ਸਕਦੇ ਨੇ ਤਾਂ ਕਰਨ, ਨਹੀਂ ਤਾਂ ਚਲੋ ਸਾਡਾ ਬੱਚਾ ਤਾਂ ਚਲਾ ਹੀ ਗਿਆ ਜੀ।
ਮਤਲਬ ਹੁਣ ਕੋਈ ਆਮਦਨ ਦਾ ਸਾਧਨ ਮਤਲਬ ਬਣ ਜਾਵੇ ਜੀ।
ਹਾਂਜੀ ਹਾਂਜੀ।